wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। ਤੇ ਹੁਣ ਕਰਦੇ ਹਾਂ ਸੂਬੇ ਦੀ ਸਿਆਸਤ ਨਾਲ ਜੁੜੀ ਹੋਈ ਸਭ ਤੋਂ ਅਹਿਮ ਖਬਰ ਦੇ ਵੱਲ ਰੁਖ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਜੱਦੀ ਪਿੰਡ ਸਤੌਜ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਕੀਤੀ ਗਈ, ਗੱਲਬਾਤ ਕੀਤੀ ਗਈ। ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਿੰਡ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਆਪਣੇ ਪਿੰਡ ਵਿੱਚ ਆ ਕੇ ਬਹੁਤ ਚੰਗਾ ਲੱਗਦਾ ਹੈ ਤੇ ਉਹਨਾਂ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਕਰੋੜਾਂ ਰੁਪਏ ਦੇ ਪ੍ਰੋਜੈਕਟ ਚੱਲ ਰਹੇ ਨੇ। ਮੁੱਖ ਮੰਤਰੀ ਨੇ ਸੰਬੋਧਨ ਕਰਦਿਆਂ ਕਿਹਾ ਕਿ Punjab ਦੇ ਪਿੰਡਾਂ ਦੇ ਵਿੱਚ 19,000 ਕਿਲੋਮੀਟਰ ਸੜਕਾਂ ਬਣਾਉਣ ਦੇ ਕੰਮ ਦੀ ਸ਼ੁਰੂਆਤ ਹੈ ਜਿਹੜੀ ਉਹ 20 ਤੋਂ 25 ਦਿਨਾਂ ਦੇ ਵਿੱਚ ਕਰ ਦਿੱਤੀ ਜਾਵੇਗੀ।
ਤੁਸੀਂ ਦੇਖਦੇ ਹੀ ਹੋਵੋਗੇ ਹਰ ਰੋਜ਼ ਖਬਰਾਂ 'ਚ, ਟੀਵੀ ਤੇ, ਕਿਤੇ ਨਾ ਕਿਤੇ ਹਰ ਰੋਜ਼ ਹੁੰਨੇ ਆ। ਤੁਹਾਨੂੰ ਮਾਣ ਮਹਿਸੂਸ ਹੁੰਦਾ ਹੋਊਗਾ ਵੀ ਆਪਣੇ ਵਾਲਾ ਫਿਰਦਾ। ਤੇ ਮੈਂ ਸਾਰਿਆਂ ਨੂੰ, ਲਗਭਗ ਸਾਰਿਆਂ ਨੂੰ ਹੀ ਜਾਣਦਾ ਜਿਹੜੇ ਮੇਰੇ ਮੂਹਰੇ ਬੈਠੇ ਆ, ਔਰ ਕਈਆਂ ਨਾਲ ਇਕੱਠੇ ਖੇਡੇ ਆ ਤੇ ਕਈਆਂ ਨਾਲ ਪੜ੍ਹੇ ਆ ਇਕੱਠੇ। ਸੋ ਬੜਾ ਅੱਛਾ ਲੱਗਦਾ ਕਿ ਪਿੰਡ ਦੇ ਵਿੱਚ ਏਕਾ ਹੈ। ਪਿੰਡ ਚੋਂ ਮੈਨੂੰ ਕੋਈ ਖਾਸ ਧੜੇਬੰਦੀ ਦੀ ਕੋਈ ਮੈਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਆਉਂਦੀ। ਤੇ ਮੈਂ ਕਿਹਾ ਚਲੋ ਨਾਲੇ ਇਹ ਦੇਖ ਆਵਾਂਗੇ ਕਿ ਕੱਸੀ ਦਾ ਪਾਣੀ ਜਾਂ ਜਿਹੜੇ ਪਾਈਪ ਆਪਾਂ ਪਾਏ ਨੇ ਵੀ ਉਹ ਕਿੱਥੇ ਕੁ ਤੱਕ ਪਹੁੰਚ ਗਏ, ਕਿੰਨੇ ਕੁ ਏਰੀਆ ਕਵਰ ਹੋ ਗਿਆ, ਕਿੰਨਾ ਕੁ ਰਹਿ ਗਿਆ। ਤੇ ਸਟੇਡੀਅਮ ਦਾ ਵੀ, ਮੰਡੀ ਦਾ ਵੀ ਆਪਾਂ ਨੇ ਸ਼ੁਰੂ ਕੀਤਾ ਹੋਇਆ ਹੈ। ਤੇ ਸਕੂਲ ਵੀ ਦੇਖਣ ਨੂੰ ਵੀ ਬਾਹਰੋਂ ਬਹੁਤ ਵਧੀਆ ਲੱਗਣ ਲੱਗ ਗਿਆ। ਤੇ ਕਿਉਂਕਿ ਤੁਸੀਂ ਮੈਨੂੰ, Punjab ਦੇ ਲੋਕਾਂ ਨੇ ਮੈਨੂੰ ਉੱਥੇ ਬਿਠਾਤਾ ਤੇ ਮੈਂ ਪਿੰਡ ਨੂੰ ਪੈਸੇ ਦੇਣ ਤੋਂ ਬਾਅਦ ਮੈਂ ਕੋਈ ਹਿਸਾਬ ਨਹੀਂ ਮੰਗਦਾ। ਮੈਨੂੰ ਉਮੀਦ ਹੁੰਦੀ ਹੈ ਕਿ ਪਿੰਡ ਵਾਲੇ ਜਿਹੜੇ ਨੇ ਮੇਰੇ, ਉਹ ਜੇ ਰੁਪਈਆ ਦੇਵਾਂਗੇ ਤਾਂ 1.25 ਰੁਪਈਆ ਬਣਾ ਕੇ ਲਾਉਣਗੇ। ਸੋ ਮੈਨੂੰ ਲੱਗਦਾ ਤੁਸੀਂ ਜੇ ਕਰੋੜ ਆਇਆ ਹੋਊਗਾ ਤਾਂ 1.25 ਕਰੋੜ ਕਰਕੇ ਲਾਇਆ ਹੋਊਗਾ। ਸੋ ਸਾਰੇ ਪਿੰਡ ਦਾ ਸਹਿਯੋਗ ਨਾਲ ਹੈ। ਜਦੋਂ ਮਰਜ਼ੀ ਤੁਸੀਂ, ਮੈਂ ਤਾਂ ਕਹਿੰਦਾ ਕੋਈ ਦੁੱਖ ਸੁੱਖ ਆਵੇ ਨਾ, ਪਰ ਜਦੋਂ ਮਰਜ਼ੀ ਕੋਈ ਕੰਮਕਾਰ ਹੋਵੇ ਤਾਂ ਤੁਸੀਂ ਇੱਥੇ, ਭਾਵੇਂ ਸਾਡਾ ਪਰਿਵਾਰ ਇੱਥੇ ਹੈ ਜਾਂ ਸਰਪੰਚ ਸਾਹਿਬ ਨੂੰ ਜਾਂ ਕਿਸੇ ਐਮਐਲਏ ਸਾਹਿਬ ਨੂੰ ਜਾਂ ਕਿਸੇ ਵੀ ਤਰੀਕੇ ਨਾਲ ਪਾਰਟੀ ਦੇ ਵਰਕਰ, ਸਾਡੇ ਵਲੰਟੀਅਰ ਇੱਥੇ ਇਸ ਪਿੰਡ ਦੇ, ਸਾਡੇ ਤੱਕ ਸੁਨੇਹਾ ਪਹੁੰਚਾਓ, ਅਸੀਂ ਤੁਹਾਡੇ ਨਾਲ ਖੜਾਂਗੇ। ਤੇ ਪੂਰੇ Punjab ਦੇ ਲੋਕ ਵੀ ਖੁਸ਼ ਨੇ ਇਸ ਗੱਲੋਂ ਕਿ ਅਸੀਂ ਇਹੋ ਜਿਹਾ ਕੁਝ ਦੇਖਿਆ ਨਹੀਂ ਕਦੇ ਵੀ ਐਂ ਹੋ ਜਾਂਦਾ ਹੁੰਦਾ। 2 ਅਕਤੂਬਰ ਤੋਂ ਇੱਕ ਸਕੀਮ ਲਾਗੂ ਕਰ ਰਹੇ ਹਾਂ, 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਇਲਾਜ ਦਾ ਖਰਚਾ, ਕੋਈ ਫਾਰਮ ਨਹੀਂ ਭਰਨਾ, ਕੁਝ ਨਹੀਂ ਕਰਨਾ, ਕੋਈ ਨੀਲਾ ਕਾਰਡ ਨਹੀਂ ਦੇਖਣਾ, ਕੋਈ ਪੀਲਾ ਕਾਰਡ ਨਹੀਂ ਦੇਖਣਾ। ਬਸ ਜਿਹੜਾ Punjab 'ਚ ਰਹਿੰਦਾ ਹੈ, ਉਹ ਉਹਦਾ ਮੈਂਬਰ ਹੈ। ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ, 552 ਉਹ 'ਚ ਅਸੀਂ ਪ੍ਰਾਈਵੇਟ ਹਸਪਤਾਲ ਕਰਤੇ, ਉਹਨੂੰ 1000 ਕਰ ਲਾਂਗੇ ਛੇਤੀ। ਸਰਕਾਰੀ ਸਾਰੇ ਕਰਤੇ Punjab ਦੇ। ਜਾਓ, ਇਲਾਜ ਕਰਾਓ, ਇਲਾਜ ਕਰਾ ਕੇ ਘਰੇ ਆ ਜਾਓ, ਹਿਸਾਬ ਤੁਹਾਡਾ ਪੈਸਿਆਂ ਦਾ, ਦਵਾਈਆਂ ਦਾ ਸਰਕਾਰ ਕਰੂਗੀ। 10 ਲੱਖ ਰੁਪਏ 2 ਅਕਤੂਬਰ ਤੋਂ ਲਾਗੂ ਹੋ ਜੂਗਾ, ਹਨਾ। ਸੋ ਬਾਕੀ ਕੱਸਿਆਂ ਦਾ ਪਾਣੀ, ਹਰੀਆ ਬੈਠਾ ਹੈ, ਹਰੀਏ ਹੋਰੀ ਬੈਠੇ ਨੇ ਤੇ ਨੈਬਾ ਸਾਡੇ ਵਾਲਾ ਲੈ, ਇਹ ਹਰੀ ਬਣੀ ਬੈਠੇ ਆ। ਵਾਹ, ਦੇਖ ਕੇ ਖੁਸ਼ੀ ਹੋਈ ਸਾਰੇ ਪੁਰਾਣੇ ਤੇ ਦੋਸਤਾਂ ਮਿੱਤਰਾਂ ਨੂੰ। ਦੀਸ਼ ਬੈਠਾ, ਸਾਰੇ ਤੋਲਾਲ ਵਾਲੇ ਬੈਠੇ ਆ, ਜੌਨ ਡੀਅਰ ਬੈਠਾ ਹੈ, ਉਗਰਾਹਾਂ ਵਾਲਾ, ਇਧਰੋਂ ਭੋਲੇ ਹੋਰੀ ਬੈਠੇ ਆ, ਹਨਾ, ਤੇ ਸਾਰਾ ਦਰਸ਼ਨ ਬੈਠਾ ਹੈ, ਦਰਸ਼ਨ ਬੈਠਾ, ਦਰਸ਼ਨ। ਸੋ ਇਸ ਕਰਕੇ ਚਾਚਾ ਜੀ ਅਮਰੀਕ ਸਿੰਘ ਜੀ ਬੈਠੇ ਆ, ਮੇਜਰ ਬੈਠਾ ਹੈ, ਹਨਾ, ਸਾਰੇ ਇਕੱਠੇ ਤਾਂ ਰਹੇ ਆ, ਇਕੱਠੇ ਤਾਂ ਪਲੇ ਆ। ਤੁਸੀਂ ਇਹ ਨਾ ਸਮਝਿਓ ਕਿ ਮੈਂ ਕਿਸੇ ਨੂੰ ਭੁੱਲ ਗਿਆ। ਬੀਤ ਖੜਾ ਲੈ ਸਾਡੇ ਵਾਲਾ। ਬਾਅਦ 'ਚ ਫੜਾ ਦੇ, ਬਾਅਦ 'ਚ ਦੇ ਦੇ, ਮੈਨੂੰ ਲੈ ਲੈ, ਹਾਂ ਫੜਾ। ਸੋ ਦੇਖੋ, ਪਿਆਰ ਇਹੀ ਹੈ ਕਿ ਆਮ ਤੌਰ ਤੇ ਕੀ ਹੁੰਦਾ ਕਿ ਆਹ ਦੇਖੋ, ਆਹ ਦਰਖਤ, ਇਹ ਦਰਖਤ ਨੇ ਪਤਾ ਨਹੀਂ ਇਸ ਬੋਹੜ ਨੇ ਕਿੰਨੀਆਂ ਕੁ ਹਨੇਰੀਆਂ ਝੱਲੀਆਂ ਹੋਣੀਆਂ, ਕਿੰਨੇ ਕੁ ਤੂਫਾਨ ਝੱਲੇ ਹੋਣੇ। ਇਹ ਕਿਉਂ ਖੜਾ ਹੈ? ਫਿਰ ਵੀ ਕਿਉਂ ਖੜਾ ਹੈ? ਕਿਉਂਕਿ ਇਹ ਜੜ੍ਹਾਂ ਨਾਲ ਜੁੜਿਆ ਹੋਇਆ ਹੈ, ਇਹ ਧਰਤੀ ਨਾਲ ਜੁੜਿਆ ਹੋਇਆ ਹੈ। ਨਹੀਂ ਤਾਂ ਉਦੋਂ ਬਾਅਦ ਚ ਬਹੁਤ ਸਫੈਦੇ ਲਾਏ ਹੋਣੇ, ਥੋੜ੍ਹੀ ਜਿਹੀ ਹਵਾ ਨਾਲ ਹੀ ਉੱਡ ਜਾਂਦੇ ਆ, ਕਿਉਂਕਿ ਜੜ੍ਹਾਂ ਨਾਲ ਨਹੀਂ ਜੁੜੇ ਹੋਏ, ਧਰਤੀ ਨਾਲ ਨਹੀਂ ਜੁੜੇ ਹੋਏ। ਸੋ ਬਹੁਤ ਸਾਰੇ ਬੰਦੇ ਮਸ਼ਹੂਰ ਹੋ ਕੇ ਜਾਂ ਕੁਝ ਬਣ ਜਾਂਦੇ ਨੇ, ਆਪਦੇ ਪਿੰਡ ਵਾਲਿਆਂ ਨੂੰ ਭੁੱਲ ਜਾਂਦੇ ਨੇ। ਜਿੱਥੇ ਖੇਡੇ ਹੋ, ਜਿੱਥੇ ਪਲੇ ਹੋ, ਇਹ ਜੜ੍ਹਾਂ ਨੇ ਆਪਣੀਆਂ, ਤਣੇ ਨੇ ਇਹ ਤਣੇ। ਸੋ ਜੜ੍ਹਾਂ ਨਾਲ ਜੁੜੇ ਰਹੋ, ਤੁਹਾਨੂੰ ਕੋਈ ਨਹੀਂ ਹਿਲਾ ਸਕਦਾ।
ਕੋਈ ਤੂਫਾਨ, ਕੋਈ ਹਨੇਰੀਆਂ ਤੁਹਾਨੂੰ ਕੋਈ ਨਹੀਂ ਹਿਲਾ ਸਕਦਾ, ਜਿੰਨਾ ਚਿਰ ਤੁਹਾਡੇ ਆਪਣੇ ਤੁਹਾਡੇ ਨਾਲ ਨੇ, ਖੜੇ ਨੇ, ਕੋਈ ਨਹੀਂ ਹਿਲਾ ਸਕਦਾ।
ਤੇ ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਗਰੂਰ ਜ਼ਿਲ੍ਹੇ ਦੇ ਹੀ ਇੱਕ ਹੋਰ ਪਿੰਡ ਢੱਡੋਗਲ ਵਿਖੇ ਪਹੁੰਚੇ, ਜਿੱਥੇ ਪਰਜਾ ਮੰਡਲ ਅੰਦੋਲਨ ਦੇ ਮਹਾਨ ਸ਼ਹੀਦ ਭਗਤ ਸਿੰਘ ਢੱਡੋਗਲ ਜੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਪਿੰਡ ਢੱਡੋਗਲ ਦੇ ਸ਼ਹੀਦੀ ਯਾਦਗਾਰੀ ਜਗ੍ਹਾ ਤੇ ਉਹ ਪਹੁੰਚੇ, ਜਿੱਥੇ ਉਹਨਾਂ ਨੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸਰਦਾਰ ਭਗਤ ਸਿੰਘ ਢੱਡੋਗਲ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਦੇ ਬਹੁਤ ਕਰੀਬੀ ਸਨ ਅਤੇ ਲੋਕਾਂ ਦੇ ਹੱਕਾਂ ਦੇ ਲਈ ਲੜਨ ਦੇ ਲਈ ਉਹਨਾਂ ਨੇ ਵੱਡਾ ਸੰਘਰਸ਼ ਕੀਤਾ। ਇਸ ਮੌਕੇ ਉਹਨੇ ਜਿੱਥੇ ਇੱਕ ਪਾਸੇ Punjab ਦੇ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ, ਉੱਥੇ ਹੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਮਿਸਾਲ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਤੀ। ਮੁੱਖ ਮੰਤਰੀ ਨੇ ਕਿਹਾ ਕਿ ਸ਼ਹੀਦ ਅਮਰ ਹੋ ਜਾਂਦੇ ਨੇ ਤੇ ਕੌਮਾਂ ਦੇ ਲਈ ਖਾਸ ਹੋ ਜਾਂਦੇ ਨੇ। ਉਹਨਾਂ ਕਿਹਾ ਕਿ ਸਰਦਾਰ ਭਗਤ ਸਿੰਘ ਵਰਗੇ ਸ਼ਹੀਦ ਜਿਹੜੇ 23-23 ਸਾਲਾਂ ਦੇ ਵਿੱਚ ਸ਼ਹੀਦ ਹੋਏ ਨੇ ਅਤੇ ਅੱਜ ਤੋਂ 500 ਸਾਲ ਬਾਅਦ ਵੀ ਉਹ 23 ਸਾਲਾਂ ਦੇ ਹੀ ਰਹਿਣਗੇ। ਉਹਨਾਂ ਕਿਹਾ ਹੈ ਕਿ ਨੌਜਵਾਨਾਂ ਨੂੰ ਸ਼ਹੀਦਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ।
ਸ਼ਹੀਦ ਸੇਵਾ ਸਿੰਘ ਠੀਕਰੀਵਾਲਾ ਜੀ ਦੇ ਬਹੁਤ ਕਰੀਬੀ ਸਾਥੀ, ਪਰਜਾ ਮੰਡਲ ਲਹਿਰ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ, ਤਸੀਹੇ ਝੱਲੇ, ਭੁੱਖ ਹੜਤਾਲਾਂ ਕੀਤੀਆਂ, ਨਾਰਨੌਲ ਮਹਿੰਦਰਗੜ੍ਹ ਚ ਜ਼ਿਲ੍ਹੇ ਚ ਪੈਂਦਾ ਹੈ ਹਰਿਆਣੇ ਚ, ਉੱਥੇ ਜੇਲ੍ਹ 'ਚ ਕੱਟੀ ਤੇ ਉਸ ਤੋਂ ਬਾਅਦ ਕੁਝ ਦੇਰ ਲਈ ਪਰਜਾ ਮੰਡਲ ਦੇ ਰਿਆਸਤ ਦੇ ਪਰਜਾ ਮੰਡਲ ਦੇ ਪ੍ਰਧਾਨ ਵੀ ਰਹੇ। ਵੀਰੋ, ਆਪਣੇ ਲਈ ਹਰੇਕ ਲੜ ਲੈਂਦਾ, ਆਪਦੇ ਬੱਚਿਆਂ ਲਈ ਕੋਈ ਠੱਗੀਆਂ ਮਾਰਦਾ ਫਿਰਦਾ, ਕੋਈ ਸਕਿਆਂ ਨਾਲ ਹੀ ਲੜਦਾ ਫਿਰਦਾ, ਕਿਸੇ ਦੀ ਜ਼ਮੀਨ ਦੱਬ ਲਈ, ਕਿਸੇ ਦਾ ਕੁਝ ਕਰ ਲਿਆ, ਪਰ ਕਿਸੇ ਵਾਸਤੇ ਲੜਨਾ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੈ। ਸਰਦਾਰ ਭਗਤ ਸਿੰਘ ਟਟੋਗਲ ਉਹਨਾਂ ਲੋਕਾਂ ਚੋਂ ਸੀ ਜੋ ਦੂਜਿਆਂ ਦੇ ਹੱਕਾਂ ਲਈ ਲੜਦੇ ਸੀ, ਜੇਲ੍ਹਾਂ ਕੱਟੀਆਂ। ਅੱਜ ਤਾਈਓ ਫਿਰ ਆਪਾਂ ਬਰਸੀਆਂ ਮਨਾ ਰਹੇ ਹਾਂ ਉਹਨਾਂ ਦੀਆਂ। ਆਪਾਂ ਹਰ ਸਾਲ ਸ਼ਹੀਦ ਭਗਤ ਸਿੰਘ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਚਾਰੇ ਸਾਹਿਬਜ਼ਾਦਿਆਂ ਦੇ ਨਵੇਂ ਕੈਲੰਡਰ ਕਿਉਂ ਲੈ ਆਉਂਦੇ ਹਾਂ ਹਰ ਸਾਲ?
ਘਰ ਘਰ ਚਲਾਉਣ ਵਾਸਤੇ। ਇਹ ਕਿਹੜਾ ਕੋਈ ਸਰਕਾਰ ਨੇ ਕਾਨੂੰਨ ਬਣਾਇਆ ਹੋਇਆ ਵੀ ਲਿਆਉਣੇ ਪੈਣਗੇ? ਆਪਾਂ ਤਾਂ ਲੈ ਕੇ ਆਉਂਦੇ ਆ ਕਿਉਂਕਿ ਇਹਨਾਂ ਨੇ ਕੌਮ ਲਈ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਸਰਬੰਸ ਵਾਰੇ ਹੋਏ ਨੇ, 23-23 ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮੇ ਹੋਏ ਨੇ। ਇਸ ਕਰਕੇ ਆਪਾਂ ਉਹਨਾਂ ਦੇ ਕੈਲੰਡਰ, ਉਹਨਾਂ ਦੀਆਂ ਫੋਟੋਆਂ ਵਾਲੇ ਕੈਲੰਡਰ ਲੈ ਕੇ ਆਉਂਦੇ ਹਾਂ। ਨਹੀਂ ਤਾਂ ਇੱਥੇ ਤੁਹਾਡੇ ਪਿੰਡਾਂ 'ਚ ਵੀ, ਤੁਹਾਡੇ ਪਿੰਡ ਵੀ, ਤੁਹਾਨੂੰ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੋਣਾ, ਦੋ ਤਿੰਨ ਬਜ਼ੁਰਗ ਤਾਂ ਇਹੋ ਜਿਹੇ ਹੋਣੇ ਵੀ ਤੁਹਾਨੂੰ ਨਹੀਂ ਪਤਾ ਹੋਣਾ ਵੀ ਉਹ ਮਤਲਬ ਚੜ੍ਹਾਈ ਕਰ ਗਏ ਜਾਂ ਹੈਗੇ ਨੇ ਹਜੇ। ਇੰਨੀ ਗੁੰਮਨਾਮ ਜ਼ਿੰਦਗੀ ਜਿਉਂ ਕੇ ਵੀ ਲੋਕ ਚਲੇ ਜਾਂਦੇ ਆ ਜੀ। ਉਹ ਕਿਸੇ ਨੇ ਲਿਖਿਆ ਕਿ ਜਿਹੜੇ ਸ਼ਹੀਦ ਹੁੰਦੇ ਨੇ ਇਹ ਅਮਰ ਹੋ ਜਾਂਦੇ ਨੇ ਤੇ ਇੱਕ ਪਿੰਡ ਦੇ ਨਹੀਂ ਹੁੰਦੇ, ਉਹ ਸਾਰੀ ਕੌਮ ਦੇ ਹੋ ਜਾਂਦੇ ਨੇ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਖਿਆਲ ਵੱਡੇ ਤਾਂ ਭਗਤ ਸਿੰਘ ਹੋਰੀ 23-23 ਸਾਲ ਦੇ, ਅੱਜ ਤੋਂ 500 ਸਾਲ ਬਾਅਦ ਵੀ 23-23 ਸਾਲ ਦੇ ਰਹਿਣਗੇ ਉਹ। ਖਿਆਲ ਵੱਡੇ ਸੀ। ਅੱਜ ਆਪਾਂ 87ਵੀਂ ਬਰਸੀ ਮਨਾ ਰਹੇ ਹਾਂ। ਅੱਜ ਜ਼ਮਾਨਾ ਇਹ ਆ ਗਿਆ, ਆਪਣੇ ਸਕੇ ਪਿਓ ਦੀ ਦੂਜੀ ਬਰਸੀ ਮਨਾਉਣ ਨੂੰ ਦੋਨੇ ਭਾਈਆਂ 'ਚ ਸਹਿਮਤੀ ਨਹੀਂ ਬਣਦੀ। ਦੂਜੀ ਬਰਸੀ ਮਨਾਉਣ ਨੂੰ ਛੱਡ ਪਰੇ, ਪੈਸੇ ਲੱਗਦੇ ਨੇ, ਅਰਦਾਸ ਹੀ ਕਰਾ ਦਿੰਦੇ ਆ ਬਸ। 87ਵੀਂ ਬਰਸੀ ਤੇ ਅੱਜ ਆਪਾਂ ਦੂਰੋਂ ਦੂਰੋਂ ਇਕੱਠੇ ਹੋਏ ਆ। ਮੈਂ ਦੇਖਿਆ ਬਾਹਰ ਝੂਲੇ ਲੱਗੇ ਨੇ, ਮੇਲਾ, ਔਰ ਹਰ ਪਿੰਡ ਵਾਲਿਆਂ ਨੂੰ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਕਿ ਤੁਸੀਂ ਇਸ ਆਪਣੇ ਪਿੰਡ ਦੇ ਇਸ ਸ਼ਹੀਦ ਨੂੰ, ਉਹਦੀ ਬਾਲੀ ਹੋਈ ਮਿਸਾਲ ਨੂੰ ਤੁਸੀਂ ਜਗਦੀ ਰੱਖਿਆ, ਉਹਦੇ ਦੀਵੇ ਨੂੰ ਜਗਦਾ ਰੱਖਿਆ ਕਿ ਇਕੱਠੇ ਹੋ ਕੇ ਸਾਰੇ ਤੁਸੀਂ ਇਹ ਏਕੇ ਨਾਲ ਤੁਸੀਂ ਇੱਥੇ ਮਨਾਉਂਦੇ ਹੋ।
Punjab ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਲਗਾਤਾਰ ਜਾਰੀ ਹੈ। ਇਸੇ ਦੇ ਤਹਿਤ ਬਰਨਾਲਾ ਦੇ ਵਿੱਚ ਪੁਲਿਸ ਵੱਲੋਂ ਸਥਾਨਕ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਨਸ਼ੇ ਦੇ ਸੁਦਾਗਰਾਂ ਦੀਆਂ ਗੈਰ ਕਾਨੂੰਨੀ ਪ੍ਰਾਪਰਟੀਆਂ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਪੀਲਾ ਪੰਜਾ ਚਲਾਇਆ ਜਾ ਰਿਹਾ ਅਤੇ ਨਸ਼ਾ Punjab ਦੇ ਵਿੱਚ ਫੈਲਾਉਣ ਵਾਲੇ ਨਸ਼ੇ ਦੇ ਸੁਦਾਗਰਾਂ ਦੀਆਂ ਪ੍ਰਾਪਰਟੀਆਂ ਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਜਿਹੜੇ ਲੋਕਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ੇ ਕਰਕੇ ਪ੍ਰਾਪਰਟੀਆਂ ਬਣਾਈਆਂ ਨੇ, ਨਸ਼ੇ ਦੇ ਪੈਸੇ ਦੇ ਨਾਲ ਪ੍ਰਾਪਰਟੀਆਂ ਬਣਾਈਆਂ ਨੇ, ਜਾਂ ਫਿਰ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਕੇ ਨਸ਼ੇ ਦੇ ਸੌਦਾਗਰਾਂ ਵੱਲੋਂ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਗਈਆਂ ਨੇ, ਉਹਨਾਂ ਨੂੰ Punjab ਸਰਕਾਰ ਵੱਲੋਂ, Punjab ਪੁਲਿਸ ਦੇ ਵੱਲੋਂ ਢਹਿ ਢੇਰੀ ਕੀਤਾ ਜਾ ਰਿਹਾ। ਇਸ ਦੇ ਨਾਲ ਨਾਲ Punjab ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ। Punjab ਪੁਲਿਸ ਵੱਲੋਂ 162ਵੇਂ ਦਿਨ ਦਾ ਡੇਟਾ ਵੀ ਜਾਰੀ ਕੀਤਾ ਗਿਆ, 162ਵੇਂ ਦਿਨ ਦੇ ਅੰਕੜੇ ਵੀ ਜਾਰੀ ਕੀਤੇ ਗਏ ਨੇ। ਇਹਨਾਂ ਅੰਕੜਿਆਂ ਦੇ ਮੁਤਾਬਕ Punjab ਪੁਲਿਸ ਨੇ 62ਵੇਂ ਦਿਨ 391 ਥਾਵਾਂ ਤੇ ਛਾਪੇਮਾਰੀ ਕੀਤੀ ਹੈ, 50 FIR ਦਰਜ ਕੀਤੀਆਂ ਗਈਆਂ ਨੇ, 68 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਅਤੇ ਇਸ ਤੋਂ ਇਲਾਵਾ 162 ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਕੁੱਲ ਨਸ਼ਾ ਤਸਕਰਾਂ ਦੀ ਗਿਣਤੀ 25,343 ਹੋ ਗਈ ਹੈ। ਸੋ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ Punjab ਪੁਲਿਸ ਦੇ ਵੱਲੋਂ। ਇਸ ਤੋਂ ਇਲਾਵਾ ਨਸ਼ਾ ਤਸਕਰਾਂ ਦੇ ਕਬਜ਼ੇ ਦੇ ਵਿੱਚੋਂ 1.4 ਕਿਲੋਗ੍ਰਾਮ ਹੈਰੋਇਨ, 1594 ਨਸ਼ੀਲੀਆਂ ਗੋਲੀਆਂ, ਕੈਪਸੂਲ ਜਿਹੜੇ ਨੇ ਉਹ 162ਵੇਂ ਦਿਨ ਦੀ ਕਾਰਵਾਈ ਦੇ ਦੌਰਾਨ ਬਰਾਮਦ ਕੀਤੇ ਗਏ ਹੈ। ਸੋ ਲਗਾਤਾਰ Punjab ਪੁਲਿਸ ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਹੈ ਤੇ ਲਗਾਤਾਰ ਨਸ਼ੇ ਦੇ ਤਸਕਰਾਂ ਦੇ ਸਫਾਏ ਦੀ ਮੁਹਿੰਮ Punjab ਦੇ ਵਿੱਚ ਜਾਰੀ ਹੈ। ਇੱਕ ਪਾਸੇ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ, ਤਸਕਰਾਂ ਨੂੰ ਫੜਿਆ ਜਾ ਰਿਹਾ ਤੇ ਦੂਜੇ ਪਾਸੇ ਜਿਹੜੀਆਂ ਨਸ਼ੇ ਦੇ ਪੈਸੇ ਦੇ ਨਾਲ ਬਣਾਈਆਂ ਗਈਆਂ ਗੈਰ ਕਾਨੂੰਨੀ ਜਾਇਦਾਦਾਂ ਨੇ, ਉਹਨਾਂ ਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ। ਸੋ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ Punjab ਸਰਕਾਰ ਦੀ ਇਹ ਕਾਰਵਾਈ ਲਗਾਤਾਰ ਨਸ਼ੇ ਦੇ ਖਿਲਾਫ ਜਾਰੀ ਹੈ।
ਸਰ, ਅੱਜ ਜਿਹੜਾ ਅੱਜ ਘਰ ਢਾਇਆ ਗਿਆ, ਕਿਸ ਕਿਸ ਮਾਮਲੇ ਦੇ ਇਹਦੇ ਮਾਮਲੇਦਾਰ ਸੀ ਤਸਕਰ ਤੇ ਤੇ ਕਿਸ ਲੈਵਲ ਦਾ ਤਸਕਰ ਸੀ ਤੇ ਕਿਸ ਦੀ ਕਾਰਵਾਈ, ਕਿਸ ਤਰ੍ਹਾਂ ਦੀ ਕਾਰਵਾਈ ਹੈ?
ਮਾਨਯੋਗ ਸੀਐਮ Punjab ਤੇ ਮਾਨਯੋਗ ਡੀਜੀਪੀ Punjab ਦੇ ਗਾਈਡਲਾਈਨਸ ਹੇਠ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਤਹਿਤ ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਇੱਥੇ ਇੱਕ ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਿਹਾ ਹੈ। ਇਹਨਾਂ ਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਗੋਰਾ ਸਿੰਘ ਸਨ ਆਫ ਥੁਮਰਾ ਸਿੰਘ ਤੇ ਅਮਰਜੀਤ ਕੌਰ ਵਾਈਫ ਆਫ ਥੁਮਰਾ ਸਿੰਘ, ਇਹਨਾਂ ਦੇ ਖਿਲਾਫ 16 ਤੋਂ ਵੱਧ ਐਨਡੀਪੀਐਸ ਤੇ ਹੋਰ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਸੀਗੇ। ਇਹਨਾਂ ਦਾ ਪੂਰਾ ਪਰਿਵਾਰ ਹੀ ਨਸ਼ਾ ਤਸਕਰ ਦੇ ਕੰਮ 'ਚ ਐਕਟਿਵ ਸੀਗਾ ਔਰ ਜਿਹੜੀ ਇੱਥੇ ਇਹ ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਿਹਾ ਹੈ, ਇਹਦੇ ਰਿਗਾਰਡਿੰਗ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਜਾਬਤੇ ਅਨੁਸਾਰ ਨੋਟਿਸ ਵੀ ਦਿੱਤਾ ਗਿਆ ਸੀਗਾ ਔਰ ਇਹ illegal proceeds of drug money ਜਿਹੜਾ ਹੁੰਦਾ, ਉਹਦੇ ਰਾਹੀਂ ਇਹ ਬਣਾਇਆ ਗਿਆ ਸੀਗਾ। ਇਸ ਕਰਕੇ ਜਾਬਤੇ ਅਨੁਸਾਰ ਇਹਨੂੰ ਢਾਇਆ ਗਿਆ। ਪੁਲਿਸ ਪ੍ਰਸ਼ਾਸਨ ਇੱਥੇ ਨਾਲ ਆਕਰ ਲਾਅ ਐਂਡ ਆਰਡਰ ਨੂੰ ਵੀ ਇੰਸ਼ੋਰ ਕਰ ਰਹੀ ਹੈ ਤੇ ਜਿਹੜੇ ਕਾਰਵਾਈ ਨੂੰ ਅਮਲ ਚ ਲਿਆਇਆ ਜਾ ਰਿਹਾ ਹੈ।
ਇਹ ਕਿੱਥੇ ਸਰ ਤਸਕਰ ਜਿਹੜਾ ਇਸ ਟਾਈਮ ਜਿਹਦੇ?
ਇਹਦੇ ਵਿੱਚ ਇੱਕ ਜੇਲ੍ਹ ਦੇ ਵਿੱਚ ਹੈ ਔਰ ਜਿਹੜੀ ਅਮਰਜੀਤ ਕੌਰ ਉਹ ਬੇਲ ਤੇ ਬਾਹਰ ਹੈ।
ਇਹ ਸਰ ਇੱਕੋ ਪਰਿਵਾਰ ਦੇ ਮੈਂਬਰ ਨੇ?
ਇੱਕ ਪਰਿਵਾਰ ਦੇ ਮੈਂਬਰ ਹੈ। ਇਹਨਾਂ ਦਾ ਦੋ ਭਰਾ ਔਰ ਹੈ ਗੋਰਾ ਸਿੰਘ ਦਾ, ਉਹ ਵੀ ਉਹਨਾਂ ਤੇ ਵੀ ਐਕਸਾਈਜ਼ ਵਗੈਰਾ ਦੇ ਪਰਚੇ ਹੈ।
ਸਰ, ਕਿੰਨਵੀਂ ਪ੍ਰਾਪਰਟੀ ਢਾਈ ਗਈ ਹੈ ਜੀ ਉਰੇ?
ਦੇਖੋ, ਇਹਦਾ ਅਸੈਸਮੈਂਟ ਤੋਂ ਤੁਹਾਨੂੰ ਇਹਨਾਂ ਆਪਣੇ ਅਫਸਰ ਹੈ ਨਗਰ ਪੰਚਾਇਤ ਤੋਂ, ਉਹ ਤੁਹਾਨੂੰ ਦੱਸ ਸਕਦੇ ਹੈ। ਤੁਸੀਂ ਕਾਈਂਡਲੀ ਬਰੀਫ ਕਰੋ।
ਇਹ ਜੀ ਨਜਾਇਜ਼ ਕਬਜ਼ਾ ਸੀਗਾ, ਨਗਰ ਪੰਚਾਇਤ ਹੰਡਿਆਇਆ ਦੀ ਜ਼ਮੀਨ 'ਤੇ ਕਬਜ਼ਾ ਸੀਗਾ। ਇਹਨਾਂ ਨੂੰ ਪ੍ਰੋਪਰ ਨੋਟਿਸ ਵਗੈਰਾ ਜਾਰੀ ਕਰਕੇ ਤੇ ਇਹ ਕਬਜ਼ਾ ਢਾਇਆ ਗਿਆ ਪੁਲਿਸ ਪ੍ਰਸ਼ਾਸਨ ਦੀ ਮੁਤਾਬਕ ਦੇ ਨਾਲ।
ਇਹ ਨਜਾਇਜ਼ ਕਬਜ਼ਾ ਸੀ ਜਾਂ ਬਾਕੀ ਨਸ਼ੇ ਦੀ ਐਕਟ ਦੇ ਨਾਲ ਚੱਲ ਰਿਹਾ ਸੀ?
ਇਹ ਸਰ ਨਜਾਇਜ਼ ਕਬਜ਼ਾ ਵੀ ਸੀ, ਪਲੱਸ ਨਸ਼ੇ ਦੀ ਇਹਨਾਂ ਦੇ ਕਾਫੀ ਪਰਚੇ ਵਗੈਰਾ ਵੀ ਸੀਗੇ। ਪੁਲਿਸ ਨੇ ਰਿਕਾਰਡ ਮੁਤਾਬਕ।
ਤੁਹਾਡਾ ਨਾਂ ਤੇ ਤੁਹਾਡਾ ਰੈਂਕ ਹੀ ਆ?
ਮੇਰਾ ਨਾਮ ਮਨਸਾਹਿਬਪ੍ਰੀਤ ਸਿੰਘ ਹੈ ਜੀ, ਮੈਂ ਡੀਐਮ ਹਾਂ ਜੀ 10।
ਦੇਖੋ, ਸਾਰੀ ਕੰਪਲੀਟਲੀ ਨਾਜਾਇਜ਼ ਸੀਗੀ। ਹਾਂ, ਮਤਲਬ ਪਿਛੋਕੜ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਪਿਛੋਕੜ ਨਸ਼ਾ ਤਸਕਰ ਦਾ ਸੀਗਾ ਔਰ ਰੂਟੀਨ ਦਾ ਪ੍ਰੋਸੈਸ ਹੁੰਦਾ ਹੈ ਕਿ ਜਿਹੜੀ ਇਹਨਾਂ ਇਲੀਗਲ ਸਟਰਕਚਰ ਹੁੰਦੀ ਹੈ, ਉਹਨੂੰ ਨਗਰ ਪੰਚਾਇਤ ਵੱਲੋਂ ਇਹਨਾਂ ਵੈਰੀਫਾਈ ਕਰਕੇ ਢਾਇਆ ਜਾਂਦਾ ਹੈ। ਉਹਦੇ ਵਿੱਚ ਇਹਨੂੰ ਢਾਇਆ ਗਿਆ ਹੈ।
ਸਰ, ਹੋਰ ਵੀ ਮਤਲਬ ਕਿ ਉਹ ਕਰੇ ਗਏ ਨੇ?
ਦੇਖੋ, ਅਸੀਂ ਹੰਡਿਆਇਆ, ਕਿਲਾਪੱਤੀ ਹੰਡਿਆਇਆ ਦੇ ਵਿੱਚ ਖੜ੍ਹੇ ਹਾਂ। ਇੱਥੇ ਪਹਿਲੇ ਵੀ ਦੋ ਸਟਰਕਚਰ ਨੂੰ ਢਾਇਆ ਗਿਆ ਸੀਗਾ, ਜਿਹੜਾ ਬਰਨਾਲਾ ਦੇ ਵਿੱਚ ਨਾ ਟੋਟਲ 6 ਸਟਰਕਚਰ ਜਿਹੜੇ ਇਲੀਗਲ ਸੀਗੇ, ਉਹਨਾਂ ਨੂੰ ਢਾਇਆ ਗਿਆ ਸੀਗਾ।
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬੈਂਗਲੁਰੂ ਤੋਂ ਅੱਜ ਤਿੰਨ ਵੰਦੇ ਭਾਰਤ ਐਕਸਪ੍ਰੈਸ ਟ੍ਰੇਨਾਂ ਨੂੰ ਹਰੀ ਝੰਡੀ ਦਿਖਾਈ ਗਈ ਹੈ। ਇਹਨਾਂ ਤਿੰਨ ਟ੍ਰੇਨਾਂ ਦੇ ਵਿੱਚ ਬੈਂਗਲੁਰੂ ਤੋਂ ਬੇਲਗਾਮ, ਅੰਮ੍ਰਿਤਸਰ ਤੋਂ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟਰਾ ਅਤੇ ਨਾਗਪੁਰ ਤੋਂ ਪੁਣੇ ਤੱਕ ਚੱਲਣ ਵਾਲੀਆਂ ਟ੍ਰੇਨਾਂ ਸ਼ਾਮਲ ਨੇ। ਤੁਹਾਨੂੰ ਦੱਸ ਦਈਏ, Punjab ਦੇ ਵਿੱਚ ਜਿਹੜੀ ਟ੍ਰੇਨ ਸ਼ੁਰੂ ਕੀਤੀ ਗਈ ਹੈ, ਇਹ ਟ੍ਰੇਨ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਕਟੜਾ ਵਿੱਚ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਇਹ ਬਹੁਤ ਮਹੱਤਵਪੂਰਨ ਹੈ ਅਤੇ ਇਸ ਦੇ ਨਾਲ ਸ਼ਰਧਾਲੂਆਂ ਨੂੰ ਵੱਡਾ ਫਾਇਦਾ ਹੋਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੈਂਗਲੁਰੂ ਤੋਂ ਹੀ ਵਰਚੁਅਲ ਤਰੀਕੇ ਦੇ ਨਾਲ ਹਰੀ ਝੰਡੀ ਦਿਖਾ ਕੇ ਇਹ ਟ੍ਰੇਨ ਹੈ ਜਿਹੜੀ ਉਸ ਨੂੰ ਸਟਾਰਟ ਕਰ ਦਿੱਤਾ ਹੈ, ਉਸ ਦਾ ਸ਼ੁਭਾਰੰਭ ਹੋਇਆ ਅਤੇ 11 ਤਰੀਕ ਤੋਂ, ਅੱਜ ਤੋਂ ਇਹ ਆਮ ਸ਼ਰਧਾਲੂਆਂ ਦੇ ਲਈ, ਆਮ ਯਾਤਰੀਆਂ ਦੇ ਲਈ ਇਹ ਟ੍ਰੇਨ ਉਪਲਬਧ ਰਹੇਗੀ। ਸੋ Punjab ਨੂੰ ਇੱਕ ਵੱਡਾ ਤੋਹਫਾ ਜਿਹੜਾ ਹੈ ਕੇਂਦਰ ਸਰਕਾਰ ਦੇ ਵੱਲੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦਿੱਤਾ ਗਿਆ। ਵੰਦੇ ਭਾਰਤ ਟ੍ਰੇਨ ਕਟਰਾ ਤੋਂ ਰੋਜ਼ਾਨਾ ਸਵੇਰੇ 6:40 ਤੇ ਚੱਲ ਕੇ ਦੁਪਹਿਰ 12:20 ਤੇ ਅੰਮ੍ਰਿਤਸਰ ਪਹੁੰਚੇਗੀ ਤੇ ਫਿਰ ਅੰਮ੍ਰਿਤਸਰ ਤੋਂ ਸ਼ਾਮ 4:25 ਤੇ ਚੱਲ ਕੇ 10 ਵਜੇ ਕਟਰਾ ਪਹੁੰਚੇਗੀ। ਸੋ 11 ਵਜੇ ਤੋਂ ਆਮ ਲੋਕ, 11 ਅਗਸਤ ਤੋਂ ਯਾਨੀ ਕਿ ਅੱਜ ਤੋਂ ਆਮ ਲੋਕਾਂ ਦੇ ਲਈ ਇਹ ਟ੍ਰੇਨ ਜਿਹੜੀ ਹੈ ਉਪਲਬਧ ਰਹੇਗੀ। ਸੋ Punjab ਦੇ ਲਈ ਇਹ ਟ੍ਰੇਨ ਹੈ ਜਿਹੜੀ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਤੋਹਫਾ ਮੰਨਿਆ ਜਾ ਰਿਹਾ ਹੈ, ਕਿਉਂਕਿ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਕਰਨ ਵਾਲੇ ਸ਼ਰਧਾਲੂਆਂ ਦੇ ਲਈ ਇਹ ਟ੍ਰੇਨ ਬੇਹੱਦ ਲਾਹੇਵੰਦ ਸਾਬਿਤ ਹੋਵੇਗੀ। Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ raja warring ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ, BJP ਦੇ ਉੱਤੇ ਤਿੱਖਾ ਸਿਆਸੀ ਨਿਸ਼ਾਨਾ ਬੋਲਿਆ ਗਿਆ। ਤੁਹਾਨੂੰ ਦੱਸ ਦਈਏ, ਕਾਂਗਰਸੀ ਆਗੂ ਰਾਹੁਲ ਗਾਂਧੀ ਲਗਾਤਾਰ BJP ਦੇ ਉੱਤੇ ਵੋਟਾਂ ਦੇ ਵਿੱਚ ਧੋਖਾਧੜੀ ਨੂੰ ਲੈ ਕੇ ਨਿਸ਼ਾਨਾ ਸਾਧ ਰਹੇ ਨੇ ਕੇਂਦਰ ਸਰਕਾਰ ਦੇ ਉੱਪਰ ਅਤੇ ਇਸੇ ਦੇ ਹੱਕ ਦੇ ਵਿੱਚ ਹੁਣ Punjab ਕਾਂਗਰਸ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਆ ਗਏ ਨੇ। ਉਹਨਾਂ ਵੱਲੋਂ ਖਾਸ ਤੌਰ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ BJP ਦੇ ਉੱਪਰ ਤਿੱਖਾ ਸਿਆਸੀ ਨਿਸ਼ਾਨਾ ਵਿੰਨ੍ਹਿਆ ਗਿਆ। ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭਾਜਪਾ ਨੇ ਚੋਣਾਂ ਚੋਰੀ ਕਰਨ ਦੇ ਵਿਲੱਖਣ ਅਤੇ ਨਵੇਂ ਤਰੀਕੇ ਇਜਾਦ ਕੀਤੇ ਨੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜਿੱਥੇ ਮਹਾਰਾਸ਼ਟਰ ਦੇ ਵਿੱਚ ਪਾਰਟੀ ਨੇ 4 ਮਹੀਨਿਆਂ ਦੇ ਸਮੇਂ ਦੇ ਵਿੱਚ ਲਗਭਗ 1 ਕਰੋੜ ਵੋਟਾਂ ਜੋੜੀਆਂ ਨੇ, ਉੱਥੇ ਹੀ ਬਿਹਾਰ ਦੇ ਵਿੱਚ ਇਸ ਨੇ 60 ਲੱਖ ਤੋਂ ਵੱਧ ਵੋਟਾਂ ਹਟਾ ਦਿੱਤੀਆਂ ਨੇ। ਉਹਨਾਂ ਨੇ ਸਪੈਸ਼ਲ ਇਵੈਂਟਸ ਰਿਵੀਜ਼ਨ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਦਲਿਤਾਂ ਅਤੇ ਘੱਟ ਗਿਣਤੀਆਂ ਨੂੰ VOTING ਅਧਿਕਾਰਾਂ ਤੋਂ ਵਾਂਝੇ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਸ਼੍ਰੋਮਣੀ akali dal ਸੁਧਾਰ ਲਹਿਰ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਨੇ, ਕਿਉਂਕਿ ਅੱਜ ਪ੍ਰਧਾਨ ਦੀ ਚੋਣ ਕੀਤੀ ਜਾਣੀ ਹੈ। ਇਹ ਗੱਲ ਲਗਭਗ ਸਾਫ਼ ਹੋ ਗਈ ਹੈ ਕਿ ਨਵੇਂ ਸ਼੍ਰੋਮਣੀ akali dal ਦੇ ਸੁਧਾਰ ਲਹਿਰ ਦੇ ਜਿਹੜੇ ਪ੍ਰਧਾਨ ਨੇ, ਉਹ ਗਿਆਨੀ ਹਰਪ੍ਰੀਤ ਸਿੰਘ ਹੋਣਗੇ ਅਤੇ ਵੱਖੋ ਵੱਖਰੇ ਸਿਆਸੀ ਮਾਹਰਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਉਹ ਸ਼ਖਸ ਹੋਣਗੇ ਜੋ ਨਵੇਂ ਸ਼੍ਰੋਮਣੀ akali dal ਸੁਧਾਰ ਲਹਿਰ ਦੇ ਜਿਹੜੇ ਪ੍ਰਧਾਨ ਹੋਣਗੇ। ਸੋ ਸੂਤਰਾਂ ਮੁਤਾਬਕ ਇਹ ਵੀ ਖਬਰ ਮਿਲੀ ਹੈ ਕਿ ਬਾਗੀ ਧੜੇ ਵੱਲੋਂ ਜੋ ਭਰਤੀ ਕਮੇਟੀ ਬਣਾਈ ਗਈ ਸੀ, ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਸਹਿਮਤੀ ਜਿਹੜੀ ਹੈ ਉਹ ਬਣ ਗਈ ਹੈ ਅਤੇ ਇਸ ਤੋਂ ਇਲਾਵਾ ਸੁਰਜੀਤ ਸਿੰਘ ਰਖੜਾ ਹੋਣਾ ਨੇ ਵੀ ਆਪਣੀ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਸਾਫ਼ ਕੀਤੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਪ੍ਰਧਾਨ ਹੋਣਗੇ। ਇਸ ਤੋਂ ਇਲਾਵਾ ਬੀਬੀ ਸਤਵੰਤ ਕੌਰ ਜਿਹੜੇ ਨੇ, ਉਹ ਧਾਰਮਿਕ ਕਮੇਟੀ ਦੇ ਜਾਂ ਧਾਰਮਿਕ ਤੌਰ ਤੇ ਜੋ ਸੰਗਠਨ ਬਣੇਗਾ ਉਸ ਦੇ ਪ੍ਰਧਾਨ ਹੋਣਗੇ। ਪਰ ਇਸ ਸਭ ਕਾਸੇ ਵਿਚਾਲੇ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਵੀ ਸ਼ਾਮਲ ਨੇ। ਹਾਲਾਂਕਿ ਵੱਡੇ ਆਗੂ ਦੇ ਵੱਲੋਂ ਇਸ ਗੱਲ ਨੂੰ ਸਪਸ਼ਟ ਕਰ ਦਿੱਤਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਵੀ ਪ੍ਰਧਾਨ ਹੋਣਗੇ, ਪਰ ਇਸ ਤੋਂ ਇਲਾਵਾ ਪੰਜ ਮੈਂਬਰੀ ਕਮੇਟੀ ਹੈ ਜਿਹੜੀ, ਉਸ ਦੇ ਵੱਲੋਂ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇਹ ਸਾਰੀਆਂ ਕਿਆਸ ਅਰਾਈਆਂ ਨੇ ਅਤੇ ਜੋ ਵੀ ਵਿਅਕਤੀ ਜਿਹੜਾ ਹੈ ਪ੍ਰਧਾਨ ਦੇ ਤੌਰ ਤੇ ਜਿਸ ਦੀ ਚੋਣ ਕੀਤੀ ਜਾਵੇਗੀ, ਉਹ ਸਪਸ਼ਟ ਤੌਰ ਤੇ ਡੈਲੀਗੇਟਾਂ ਵੱਲੋਂ ਪੂਰਨ ਤੌਰ ਤੇ ਲੋਕਤੰਤਰਿਕ ਵਿਧੀ ਵਿਧਾਨ ਦੇ ਜ਼ਰੀਏ ਹੀ ਉਹਨਾਂ ਦੀ ਚੋਣ ਹੋਵੇਗੀ ਤੇ ਅਸਲੀ ਚੋਣ ਹੈ ਜਿਹੜੀ ਉਹ 11 ਤਰੀਕ, ਯਾਨੀ ਕਿ ਅੱਜ ਦੇ ਦਿਨ ਜਦੋਂ ਇਜਲਾਸ ਹੋਵੇਗਾ, ਇਜਲਾਸ ਦੇ ਵਿੱਚ ਹੀ ਪਤਾ ਲੱਗੇਗਾ ਕਿ ਕਿਸ ਨੂੰ ਪ੍ਰਧਾਨ ਚੁਣਿਆ ਜਾਵੇਗਾ। ਪਰ ਇਸ ਦੇ ਨਾਲ ਹੀ ਜਿਹੜੇ ਬਾਕੀ ਮੈਂਬਰ ਨੇ, ਉਹਨਾਂ ਵੱਲੋਂ ਜਿਸ ਕਿਸਮ ਦੇ ਬਿਆਨ ਆ ਰਹੇ ਨੇ, ਇਹ ਲੱਗ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਜਾਵੇਗਾ। ਪਰ ਅਸਲ ਦੇ ਵਿੱਚ ਪੰਜ ਮੈਂਬਰੀ ਕਮੇਟੀ ਦਾ ਕਹਿਣਾ ਹੈ ਕਿ ਅਸਲੀ ਫੈਸਲਾ ਜਿਹੜੇ ਡੈਲੀਗੇਟ ਕਰਨਗੇ। ਹੁਣ ਦੇਖਣਾ ਇਹ ਹੋਵੇਗਾ ਕਿ ਡੈਲੀਗੇਟਾਂ ਵੱਲੋਂ ਜਦੋਂ ਇਜਲਾਸ ਹੁੰਦਾ ਤਾਂ ਕਿਸ ਦੇ ਨਾਮ ਦੇ ਉੱਤੇ ਪ੍ਰਧਾਨ ਦੇ ਤੌਰ ਤੇ ਮੋਹਰ ਲਗਾਈ ਜਾਂਦੀ ਹੈ। ਦੋ ਨਾਮ ਮੁੱਖ ਤੌਰ ਤੇ ਚਰਚਾ ਦੇ ਵਿੱਚ ਨੇ, ਗਿਆਨੀ ਹਰਪ੍ਰੀਤ ਸਿੰਘ ਤੇ ਬੀਬੀ ਸਤਵੰਤ ਕੌਰ। ਦੇਖਣਾ ਇਹ ਹੋਵੇਗਾ ਕਿ ਨਵਾਂ akali dal, ਸੁਧਾਰ ਲਹਿਰ ਵਾਲਾ akali dal, ਇਸ ਦਾ ਪ੍ਰਧਾਨ ਹੁਣ ਕੌਣ ਥਾਪਿਆ ਜਾਂਦਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਦੋ ਆਗੂਆਂ ਦਾ ਨਾਮ ਮੁੱਖ ਤੌਰ ਤੇ ਪ੍ਰਧਾਨ ਦੇ ਤੌਰ ਤੇ ਲਿਆ ਜਾ ਰਿਹਾ। Punjab ਦੇ ਵਿੱਤ ਮੰਤਰੀ, ਯੋਜਨਾ, ਆਬਕਾਰੀ ਅਤੇ ਕਰ ਮੰਤਰੀ harpal ਸਿੰਘ cheema ਦੇ ਵੱਲੋਂ ਸੂਬੇ ਦੇ ਵਿੱਚ ਫਲੈਗਸ਼ਿਪ ਸਕੀਮ ਨੂੰ ਲੈ ਕੇ ਬਿੱਲ ਲਿਆਓ ਇਨਾਮ ਪਾਓ ਸਕੀਮ ਨੂੰ ਲੈ ਕੇ ਸ਼ਾਨਦਾਰ ਸਫਲਤਾ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਗੱਲਬਾਤ ਕਰਦਿਆਂ ਕਿਹਾ ਹੈ ਕਿ ਜ਼ਿੰਮੇਵਾਰ ਖਪਤਕਾਰ ਵਤੀਰੇ ਨੂੰ ਉਤਸ਼ਾਹਿਤ ਕਰਨ ਦੇ ਲਈ ਕਰ ਪਾਲਣਾ ਨੂੰ ਮਜ਼ਬੂਤ ਕਰਨ ਦੇ ਲਈ ਸ਼ੁਰੂ ਕੀਤੀ ਗਈ ਇਸ ਪਹਿਲ ਕਦਮੀ ਨੇ ਲੋਕਾਂ ਦੀ ਭਰਪੂਰ ਸ਼ਮੂਲੀਅਤ ਦੀ ਗਵਾਹੀ ਭਰੀ ਹੈ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ, ਜਿਸ ਤਹਿਤ ਸਤੰਬਰ 2023 ਦੇ ਵਿੱਚ ਇਸ ਦੀ ਸ਼ੁਰੂਆਤ ਤੋਂ ਹੀ ਜੁਲਾਈ 2025 ਤੱਕ ਮੇਰਾ ਬਿੱਲ ਐਪ ਤੇ ਕੁੱਲ 1,76,832 ਬਿੱਲ ਅਪਲੋਡ ਕੀਤੇ ਗਏ ਨੇ ਤੇ ਇਸ ਦੇ ਨਤੀਜੇ ਵਜੋਂ 5644 ਜੇਤੂਆਂ ਨੇ ਵੱਡੀ ਗਿਣਤੀ ਦੇ ਵਿੱਚ ਕਰੋੜਾਂ ਰੁਪਏ ਜਿੱਤੇ ਨੇ। ਇਸ ਪੂਰੇ ਮਾਮਲੇ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਬਿਆਨ ਵੀ ਜਾਰੀ ਕੀਤਾ ਹੈ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਨਾਗਰਿਕਾਂ ਨੂੰ ਬਿੱਲ ਮੰਗਣ ਲਈ ਉਤਸ਼ਾਹਿਤ ਕਰਨ ਵਾਲੀ ਇਸ ਸਕੀਮ ਦਾ ਕਰ ਲਾਗੂ ਕਰਨ ਤੇ ਡੂੰਘਾ ਪ੍ਰਭਾਵ ਪਿਆ। ਉਹਨਾਂ ਇਹ ਵੀ ਕਿਹਾ ਕਿ ਇਸ ਯੋਜਨਾ ਤਹਿਤ ਬਿੱਲ ਜਾਰੀ ਕਰਨ ਦੇ ਵਿੱਚ ਬੇਨਿਯਮੀਆਂ ਦੇ ਦੋਸ਼ੀ ਪਾਏ ਗਏ ਅਦਾਰਿਆਂ ਦੇ ਵਿਰੁੱਧ ਵੱਡੇ ਪੱਧਰ ਤੇ ਜੁਰਮਾਨੇ ਲਗਾਏ ਗਏ ਨੇ। ਹਰਪਾਲ ਸਿੰਘ ਚੀਮਾ ਨੇ ਇਹ ਵੀ ਕਿਹਾ ਕਿ ਇਸ ਜੁਰਮਾਨੇ ਦੇ ਵਿੱਚ ਜਿਹੜੇ ਨੇ ਉਹ ਲੱਖਾਂ ਰੁਪਏ ਵਸੂਲ ਕੀਤੇ ਜਾ ਚੁੱਕੇ ਨੇ। ਹੁਸ਼ਿਆਰਪੁਰ ਦੇ ਮਾਡਲ ਟਾਊਨ ਦੇ ਵਿੱਚ ਰਹਿੰਦੇ ਸਮਾਜ ਸੇਵੀ ਤੇ ਯੂਟਿਊਬਰ ਸੈਮ ਦੇ ਘਰ ਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਗਈ ਹੈ। ਇਸ ਦੇ ਮੁਤਾਬਕ ਦੋ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ ਤੇ ਸੈਮ ਹੁਸ਼ਿਆਰਪੁਰੀ ਨਾਮ ਦੇ ਇਸ ਯੂਟਿਊਬਰ ਦੇ ਘਰ ਤੇ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਯੂਟਿਊਬਰ ਸੈਮ ਨੂੰ ਪਹਿਲਾਂ ਵੀ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਵੱਲੋਂ ਧਮਕੀ ਦਿੱਤੀ ਗਈ ਸੀ ਕਿ ਜਲੰਧਰ ਦੀ ਤਰ੍ਹਾਂ ਉਸ ਦੇ ਘਰ ਤੇ ਵੀ ਗ੍ਰਨੇਡ ਹਮਲਾ ਕੀਤਾ ਜਾਵੇਗਾ। ਇਸ ਦੇ ਮੱਦੇਨਜ਼ਰ ਹੁਸ਼ਿਆਰਪੁਰ ਪੁਲਿਸ ਵੱਲੋਂ ਸੈਮ ਨੂੰ ਦੋ ਗਨਮੈਨ ਵੀ ਮੁਹੱਈਆ ਕਰਵਾਏ ਗਏ ਸਨ। ਸੋ ਮੀਡੀਆ ਤੋਂ ਜਾਣਕਾਰੀ ਜੋ ਮਿਲੀ ਹੈ, ਉਸ ਦੇ ਆਧਾਰ ਤੇ ਸੈਮ ਨੇ ਦੱਸਿਆ ਕਿ ਉਹ ਲੰਮੇ ਸਮੇਂ ਤੋਂ ਸਮਾਜ ਸੇਵਾ ਦਾ ਕੰਮ ਕਰਦਾ ਆ ਰਿਹਾ ਹੈ। ਜਦੋਂ ਬੀਤੀ ਰਾਤ ਉਹ ਆਪਣੇ ਘਰ ਮਾਡਲ ਟਾਊਨ ਦੇ ਵਿੱਚ ਸੁੱਤਾ ਪਿਆ ਸੀ ਤਾਂ 12:45 ਵਜੇ ਦੇ ਕਰੀਬ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਹਨਾਂ ਦੇ ਗੇਟ ਤੇ ਦੋ ਫਾਇਰ ਕਰਦੇ ਨੇ। ਇਸ ਤੋਂ ਬਾਅਦ ਉਸ ਦੀ ਅੱਖ ਖੁੱਲ੍ਹਦੀ ਹੈ। ਜਦੋਂ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਗੋਲੀਆਂ ਦੇ ਖੋਲ ਪਏ ਸਨ। ਇਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਤੇ ਮਾਡਲ ਟਾਊਨ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਖੋਲ ਗੋਲੀਆਂ ਦੇ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ। ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਹੁਣ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। Punjab ਦੇ ਵਿੱਚ ਅੱਜ ਬਾਰਿਸ਼ ਨੂੰ ਲੈ ਕੇ, ਭਾਰੀ ਬਰਸਾਤ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਪਰ ਇਸ ਤੋਂ ਇਲਾਵਾ Punjab ਦੇ ਕਈ ਇਲਾਕਿਆਂ ਦੇ ਵਿੱਚ ਅੱਜ ਹਲਕੀ ਤੋਂ ਦਰਮਿਆਨੀ ਬਰਸਾਤ ਹੋਣ ਦੀ ਸੰਭਾਵਨਾ ਜ਼ਰੂਰ ਜਤਾਈ ਗਈ ਹੈ। ਖਾਸ ਤੌਰ ਤੇ Punjab ਦੇ ਹਿਮਾਚਲ ਪ੍ਰਦੇਸ਼ ਦੇ ਨਾਲ ਪਹਾੜੀ ਇਲਾਕਿਆਂ ਦੇ ਨਾਲ ਲੱਗਦੇ ਜ਼ਿਲ੍ਹੇ ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਮੋਹਾਲੀ, ਰੋਪੜ, ਨਵਾਂਸ਼ਹਿਰ ਅਤੇ ਮਾਲਵਾ ਦੇ ਵਿੱਚ ਲੁਧਿਆਣਾ ਜ਼ਿਲ੍ਹਾ, ਜਲੰਧਰ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਹੋਣ ਦੀ ਸੰਭਾਵਨਾ ਜ਼ਰੂਰ ਅੱਜ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਲਗਭਗ 30 ਤੋਂ ਲੈ ਕੇ 50% ਇਲਾਕੇ ਦੇ ਵਿੱਚ ਇਸ ਜ਼ਿਲ੍ਹੇ ਦੇ ਵਿੱਚ ਬਰਸਾਤ ਜਿਹੜੀ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ, ਬੀਤੇ ਕੱਲ੍ਹ Punjab ਦੇ ਲੁਧਿਆਣਾ, ਜਲੰਧਰ, ਨਵਾਂਸ਼ਹਿਰ ਤੇ ਹੁਸ਼ਿਆਰਪੁਰ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਹੈ ਜਿਹੜੀ ਉਹ ਦਰਜ ਕੀਤੀ ਗਈ ਸੀ। ਅਤੇ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ 14 ਅਗਸਤ ਨੂੰ Punjab ਦੇ ਵਿੱਚ ਵਿਆਪਕ ਪੱਧਰ ਤੇ ਦਰਮਿਆਨੀ ਤੋਂ ਭਾਰੀ ਬਰਸਾਤ ਦਾ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਤਾਇਆ ਗਿਆ। ਮੌਸਮ ਵਿਭਾਗ ਦੇ ਵੱਲੋਂ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਕੀਤੇ ਗਏ ਤਾਪਮਾਨ ਦੀ ਗੱਲ ਕਰੀਏ ਤਾਂ ਸੂਬੇ ਦੇ ਵਿੱਚ ਅੱਜ ਵਿਆਪਕ ਪੱਧਰ ਤੇ ਹਲਕੀ ਬੱਦਲਵਾਈ ਦੇ ਕਾਰਨ ਔਸਤ ਤਾਪਮਾਨ ਹੈ ਜਿਹੜਾ ਉਸ ਦੇ ਵਿੱਚ ਤਕਰੀਬਨ 1.5 ਡਿਗਰੀ ਦੀ ਗਿਰਾਵਟ ਹੈ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਇਸ ਤੋਂ ਇਲਾਵਾ ਸੂਬੇ ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਅਬੋਹਰ ਦੇ ਵਿੱਚ 36.8 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਚੰਡੀਗੜ੍ਹ ਦੇ ਵਿੱਚ ਵੀ 33.1 ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਲੁਧਿਆਣਾ ਦੇ ਵਿੱਚ 33 ਡਿਗਰੀ, ਪਟਿਆਲਾ ਦੇ ਵਿੱਚ 31.8 ਡਿਗਰੀ, ਗੁਰਦਾਸਪੁਰ ਦੇ ਵਿੱਚ 33.5 ਡਿਗਰੀ, ਇਸੇ ਤਰ੍ਹਾਂ ਬਠਿੰਡਾ ਦੇ ਵਿੱਚ 36.6 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਬੀਤੇ ਕੱਲ੍ਹ ਲੁਧਿਆਣਾ, ਪਟਿਆਲਾ, ਹੁਸ਼ਿਆਰਪੁਰ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੀ ਬਰਸਾਤ ਜ਼ਰੂਰ ਦਰਜ ਕੀਤੀ ਗਈ ਹੈ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ 14 ਅਗਸਤ ਨੂੰ ਹੀ ਭਾਰੀ ਤੋਂ ਦਰਮਿਆਨੀ ਬਰਸਾਤ ਦਾ ਜਿਹੜਾ ਅਲਰਟ ਹੈ, ਪਰ ਪੂਰੇ Punjab ਦੇ ਵਿੱਚ ਵਿਆਪਕ ਪੱਧਰ ਤੇ ਹਲਕੀ ਤੋਂ ਦਰਮਿਆਨੀ ਬਰਸਾਤ ਹੈ ਜਿਹੜੀ ਉਹ ਹੁੰਦੀ ਰਹੇਗੀ। ਇਸ ਤੋਂ ਇਲਾਵਾ Punjab ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤੀ ਗਈ ਚੇਤਾਵਨੀ ਦੇ ਮੁਤਾਬਕ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਮੋਹਾਲੀ ਦੇ ਵਿੱਚ ਵੀ ਆਉਣ ਵਾਲੇ 2 ਦਿਨਾਂ ਦੇ ਵਿੱਚ ਜਿਹੜਾ ਉਹ ਦਰਮਿਆਨੇ ਪੱਧਰ ਦਾ ਮੀਂਹ ਹੈ ਜਿਹੜਾ ਉਹ ਪੈਂਦਾ ਹੋਇਆ ਦਿਖਾਈ ਦੇ ਸਕਦਾ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਵੱਲੋਂ Punjab ਦੇ ਵਿੱਚ 13 ਅਤੇ 14 ਤਰੀਕ ਨੂੰ ਬਰਸਾਤ ਦਾ ਅਲਰਟ ਜਾਰੀ ਕੀਤਾ ਗਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ 13 ਤੇ 14 ਤਰੀਕ ਨੂੰ Punjab ਦੇ ਕਈ ਇਲਾਕਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।